ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਤੀਹ ਨਵੰਬਰ ਦੋ ਹਜ਼ਾਰ ਚੌਵੀ ਦੀ Punjab Police as a constable join ਕੀਤਾ ਸੀ। ਅਹ ਮੈਂ ਅਹ ਆਪਣੀ ਕਾਂਸਟੇਬਲ ਦੀ ਜਿਹੜੀ ਟ੍ਰਾਇਲ ਦੀ ਤਿਆਰੀ ਸੀ, ਉਹ ਭਾਈ ਬਹਿਲੋ ਜੀ ਟ੍ਰੇਨਿੰਗ ਸੈਂਟਰ Goniana ਤੋਂ ਕੀਤੀ ਸੀ। ਅਹ ਮੈਨੂੰ ਇਹ ਉਮੀਦ ਨਹੀਂ ਸੀ ਵੀ ਜਿਹੜਾ ਮੇਰਾ ਟ੍ਰਾਇਲ ਆ, ਉਹ ਮੈਨੂੰ ਇਹ ਸੀ ਵੀ ਹਾਂ ਹੋ ਜਾਊਗਾ ਕਲੀਅਰ, ਪਰ ਇਹ ਸ਼ੋਰਿਟੀ ਨਹੀਂ ਸੀ ਜਿਹੜਾ ਮੇਰਾ ਲੌਂਗ ਜੰਪ ਔਰ ਹਾਈ ਜੰਪ ਆ ਵੀ ਉਹ ਮੇਰੇ ਫਸਟ ਅਟੈਂਪਟ 'ਚ ਹੀ ਹੋ ਜਾਊਗਾ। ਔਰ ਸਰ ਦੀ ਬਦੌਲਤ ਦੇ ਨਾਲ ਹੀ ਮੈਂ ਜਿਹੜਾ ਫਿਜ਼ੀਕਲ ਆ, ਉਹ ਫਸਟ ਅਟੈਂਪਟ ਦੇ ਵਿੱਚ ਹੋਇਆ। ਇੱਥੇ ਤੱਕ ਕਿ ਸਰ ਨੇ ਇੰਨੀ ਕੁ ਜ਼ਿਆਦਾ ਮਿਹਨਤ ਲਵਾਈ ਕਿ ਜਿਹੜੇ ਅਹ, ਮਤਲਬ ਸਰਦੀਆਂ ਦੇ ਦਿਨਾਂ ਵਿੱਚ ਵੀ ਸਰ ਨੇ ਤਿੰਨ ਟਾਈਮ ਗਰਾਊਂਡ ਸਾਡਾ ਲੈਤਾ ਸੀ। ਸਾਡੇ ਚੋਂ ਬੈਚ ਚੋਂ ਅਹ, ਲਗਭਗ ਅੱਠ ਕੁੜੀਆਂ ਦਾ ਜਿਹੜਾ ਉਹ ਪੇਪਰ ਕਲੀਅਰ ਹੋਇਆ ਸੀ ਔਰ ਤਿੰਨ ਕੁੜੀਆਂ ਸੀਗੀਆਂ ਜਿਹੜੀਆਂ ਅਸੀਂ ਫਾਈਨਲ ਮਤਲਬ ਸਿਲੈਕਟਡ ਹੋਈਆਂ ਸੀਗੀਆਂ। ਤੋ ਇਹ ਮੈਨੂੰ ਇਹ ਲੱਗਦਾ ਵੀ ਸ਼ਾਇਦ ਜੇ ਅੱਜ ਮੈਂ ਪੰਜਾਬ ਪੁਲਿਸ ਵਿੱਚ ਆ ਤਾਂ ਉਹ ਸਰ ਦੀ ਬਦੌਲਤ ਆ ਜਾਂ ਉਹ ਪਰਮਾਤਮਾ ਦੀ ਬਦੌਲਤ ਆ ਜਿਨ੍ਹਾਂ ਨੇ ਮੈਨੂੰ ਇੱਥੇ ਭੇਜਿਆ। ਉਹ ਕਹਿੰਦੇ ਹੁੰਦੇ ਆ ਨਾ ਵੀ ਅਹ, ਜਿਹੜਾ ਅਹ, ਪਰਮਾਤਮਾ ਖੁਦ ਧਰਤੀ ਤੇ ਨਹੀਂ ਆ ਸਕਦਾ, ਪਰ ਕੁਝ ਕੁ ਲੋਕਾਂ ਨੂੰ ਤੁਹਾਨੂੰ ਮਤਲਬ ਫਰਿਸ਼ਤੇ ਬਣਾਉਂਦਾ ਜਿਹੜੇ ਕਿ ਤੁਹਾਨੂੰ ਹੈਲਪ ਕਰਦੇ ਆ ਇੱਕ ਰੱਬ ਦੀ ਤਰ੍ਹਾਂ, ਤਾਂ ਸਰ ਉਹਨਾਂ ਵਿੱਚੋਂ ਇੱਕ।